ਮੇਰੇ ਬਹੁਤ ਸਾਰੇ ਦਰਸ਼ਕਾਂ ਨੇ ਇੰਤਜ਼ਾਰ ਕੀਤਾ ਤੇ ਉਹਨਾਂ ਦੀਆਂ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਤੇ ਸਾਨੂੰ ਵੀ ਇਹੀ ਸੀ ਕਿ ਅਸੀਂ ਅੱਜ ਲਾਈਵ ਜ਼ਰੂਰ ਜਾਣਾ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਜੁੜੇ ਹੋਵੋਗੇ ਤੇ ਜਿਹੜੇ ਕੁਝ ਭੈਣਾਂ ਸਾਡੀਆਂ ਉਹ ਨਹੀਂ ਹਲੇ ਇਸ ਉਹਦੇ ਵਿੱਚ ਜੁੜੀਆਂ ਹੋਈਆਂ, ਕਿਉਂਕਿ ਕੁਝ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਸਮਾਂ ਲੱਗਦਾ ਹੈ ਤੇ ਲੇਟ ਹੋ ਗਏ, ਅਸੀਂ ਇਹਦੇ ਲਈ ਮਾਫੀ ਚਾਹੁੰਦੇ ਹਾਂ। Official Rajwinder Ratol channel ਇਸ ਵੇਲੇ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਅਸੀਂ ਇੱਕ Series ਹੈ ਜਿਹੜੀ ਉਹ ਤੇ ਗੱਲ ਕਰ ਰਹੇ ਹਾਂ, ਗੱਲਾਂ ਕੁੜੀਆਂ ਦੀਆਂ। ਸੋ ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੀਆਂ ਕੁੜੀਆਂ ਨਾਲ ਸੰਬੰਧਿਤ ਨੇ। ਜੇਕਰ ਅਸੀਂ ਗੱਲ, ਜਿਹੜਾ ਮੈਂ ਗੱਲ ਕਰ ਰਹੀ ਸੀ ਅੱਜ ਗਰਮੀਆਂ ਦੀਆਂ ਛੁੱਟੀਆਂ ਤੇ ਨਾਨੀਆਂ, ਇਹਦੇ ਬਾਬਤ ਮੈਂ ਗੱਲ ਕਰ ਰਹੀ ਸੀ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਪਹਿਲਾਂ ਅਸੀਂ ਕੀਤੀਆਂ ਵੀ ਨੇ ਤੇ ਸ਼ਾਇਦ ਤੁਸੀਂ ਉਹ ਵੀ ਸੁਣੋਗੇ, ਪਰ ਮੈਂ ਲਾਈਵ ਹੈ ਜਿਹੜਾ ਤੁਹਾਡੇ ਰੂਬਰੂ ਹੋਣਾ ਚਾਹੁੰਦੀ ਸੀ। ਇਹਨਾਂ ਗੱਲਾਂ ਦੇ ਵਿੱਚ ਮੈਂ ਉਮੀਦ ਕਰਦੀ ਹਾਂ ਸਾਡੀਆਂ ਬਹੁਤ ਸਾਰੀਆਂ ਭੈਣਾਂ ਨੇ, ਬਹੁਤ ਸਾਰੀਆਂ ਭੈਣਾਂ ਜਿਹੜੀਆਂ ਇਸ ਪ੍ਰੋਗਰਾਮ ਨੂੰ ਦੇਖ ਰਹੀਆਂ ਹੋਣਗੀਆਂ, ਉਮੀਦ ਕਰਦੇ ਹਾਂ ਕਿ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਰਾਬਤਾ ਜਿਹੜਾ ਉਹ ਕਾਇਮ ਕਰੋ ਤਾਂ ਕਿ ਤੁਹਾਡੇ ਵਿਚਾਰ ਨੇ ਜਿਹੜੇ ਉਹ ਸਾਨੂੰ, ਸਾਡੇ ਨਾਲ ਹੈ ਜਿਹੜੇ ਵਾਰਤਾਲਾਪ ਹੋਵੇ ਤੇ ਅਸੀਂ ਤੁਹਾਡੇ ਜਿਹੜੇ ਵਿਚਾਰ ਨੇ ਉਹ ਜਾਣ ਸਕੀਏ ਕਿ ਤੁਸੀਂ ਕੀ ਦੇਖਣਾ ਚਾਹੁੰਦੇ ਹੋ, ਕੀ ਸੁਣਨਾ ਚਾਹੁੰਦੇ ਹੋ। ਸੋ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ, ਜੇਕਰ ਅਸੀਂ ਪੰਜਾਬੀ ਸੱਭਿਆਚਾਰ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਤਾਂ ਬਹੁਤ ਕੁਝ ਹੈ ਕੁੜੀਆਂ ਦੇ ਲਈ। ਤੇ ਜੇ ਅਸੀਂ ਪਹਿਲੇ ਸਮਿਆਂ ਦੀਆਂ ਗੱਲਾਂ ਕਰਦੇ ਹਾਂ ਤਾਂ ਇੱਕ ਪਰਿਵਾਰ ਦੇ ਵਿੱਚ ਜੇਕਰ ਕੁੜੀ ਜਿਹੜੀ ਪਿੰਡ ਦੀ ਹੈ ਨਾ, ਉਹਨੂੰ ਸਾਰਾ ਹੀ ਪਿੰਡ ਹੈ ਜਿਹੜਾ ਆਪਣੀ ਘਰ ਦੀ ਕੁੜੀ ਵਾਂਗ ਮੰਨਦਾ ਹੈ। ਜੇ ਕਿਤੇ ਮਿਲ ਜਾਣਾ ਤਾਂ ਤੁਸੀਂ ਸੁਣਿਆ ਹੋਵੇਗਾ ਬਹੁਤ ਸਾਰੇ ਜਿਹੜੇ ਰਿਵਾਜ ਨੇ ਸਾਡੇ, ਕਈ ਲੋਕੀ ਅੱਜ ਕੱਲ੍ਹ ਕਹਿਣ ਲੱਗੇ ਕਿ ਇਹ ਬੋਝ ਬਣੇ ਹੋਏ ਨੇ। ਦੇਖੋ, ਜੇਕਰ ਤੁਸੀਂ, ਤੁਹਾਡੀ ਸੋਚ ਤੇ ਹੈ, ਜੇਕਰ ਤੁਸੀਂ ਉਹਨਾਂ ਨੂੰ ਬੋਝ ਸਮਝ ਕੇ ਚੱਲ ਰਹੇ ਹੋ ਤਾਂ ਉਹ ਤੁਹਾਨੂੰ ਬੋਝ ਹੀ ਲੱਗਣਗੇ। ਹਾਂ, ਕੁਝ ਸਥਿਤੀਆਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਉਹ ਬੋਝ ਤਾਂ ਲੱਗਦੀਆਂ ਨੇ, ਜੇਕਰ ਆਰਥਿਕ ਤੌਰ ਤੇ ਸਾਨੂੰ ਕੁਝ ਕਮਜ਼ੋਰੀ ਹੈ ਤਾਂ ਉੱਥੇ ਸਾਰਿਆਂ ਨੂੰ ਇਹ ਗੱਲ ਵੀ ਸਮਝਣੀ ਚਾਹੀਦੀ ਹੈ, ਕੁੜੀਆਂ ਨੇ ਜਿਹੜੀਆਂ ਉਹਨਾਂ ਨੂੰ ਵੀ ਇਹ ਨਹੀਂ ਹੋਣਾ ਚਾਹੀਦਾ ਕਿ ਦੇਖੋ ਕੋਈ ਤਕੜਾ ਤੇ ਕੋਈ ਮਾੜਾ, ਪਰ ਗੱਲ ਇੱਥੇ ਪਿਆਰ ਦੀ, ਸਤਿਕਾਰ ਦੀ। ਕੁੜੀਆਂ ਦਾ ਸਤਿਕਾਰ ਕੀਤਾ ਜਾਂਦਾ, ਉਹਨਾਂ ਨੂੰ ਪਿਆਰ ਕੀਤਾ ਜਾਂਦਾ ਹੈ, ਕਿਉਂਕਿ ਦੇਖੋ ਸਾਰੀਆਂ ਉਂਗਲਾਂ ਨੇ ਜਿਹੜੀਆਂ ਪੰਜ ਦੀਆਂ ਪੰਜੇ ਉਹ ਇੱਕ ਬਰਾਬਰ ਨਹੀਂ ਹੁੰਦੀਆਂ, ਕੋਈ ਤਕੜਾ ਤੇ ਕੋਈ ਮਾੜਾ। ਕਿਸੇ ਨੇ ਤੁਹਾਨੂੰ ਸੋਨੇ ਦੇ ਨਾਲ ਵੀ ਲੱਦ ਦੇਣਾ ਤੇ ਕਿਸੇ ਪਾਸੋਂ ਤੁਹਾਨੂੰ 50 ਰੁਪਏ, 100 ਰੁਪਏ ਉਹ ਵੀ ਮਿਲਦੇ ਆ। ਪਰ ਜੇਕਰ ਨੀਅਤ ਤੁਹਾਡੀ ਹੈ, ਤੁਸੀਂ ਕੀ ਸਮਝਦੇ ਹੋ, ਤੁਹਾਨੂੰ ਕੀ ਲੱਗਦਾ ਵੀ ਹਾਂ ਮੇਰਾ ਪਿਆਰ ਤੇ ਸਤਿਕਾਰ ਕੀਤਾ। ਤੇ ਨਾਲ ਹੀ ਅਸੀਂ ਦੇਖਦੇ ਹਾਂ ਕੁੜੀਆਂ ਨਾਲੋਂ ਵੱਧ ਤਾਂ ਪ੍ਰਾਹੁਣਿਆਂ ਦਾ ਸਤਿਕਾਰ ਹੈ ਜਿਹੜਾ ਉਹ ਕੀਤਾ ਜਾਂਦਾ ਹੈ। ਪਰ ਫਿਰ ਵੀ ਕਈਆਂ ਨੂੰ ਹੈ ਜਿਹੜਾ ਲਾਲਚ ਵਸ ਪਏ ਹੁੰਦੇ ਨੇ, ਉਹਨਾਂ ਨੂੰ ਇਹ ਲੱਗਦਾ ਵੀ ਜਿਨ੍ਹਾਂ ਨੇ ਸ਼ਾਇਦ ਜ਼ਿਆਦਾ ਦਿੱਤਾ ਉਹ ਸਾਨੂੰ ਜ਼ਿਆਦਾ ਪਿਆਰ ਕਰਦੇ ਨੇ। ਨਹੀਂ, ਇਹ ਮਾਪਦੰਡ ਨੇ ਜਿਹੜੇ ਉਹ ਨਹੀਂ ਹੋਣੇ ਚਾਹੀਦੇ। ਇਹ ਮਾਪਦੰਡ ਥੋੜ੍ਹੇ ਜਿਹੇ ਗਲਤ ਨੇ, ਕਿਉਂਕਿ ਪਿਆਰ ਹੈ ਜਿਹੜਾ, ਸਤਿਕਾਰ ਹੈ, ਉਹ ਪੈਸਿਆਂ ਜਾਂ ਫਿਰ ਚੀਜ਼ਾਂ ਦੇ ਨਾਲ ਨਹੀਂ ਹੁੰਦਾ। ਪਿਆਰ ਸਤਿਕਾਰ ਹੈ ਜਿਹੜਾ ਉਹ ਦਿਲੋਂ ਹੁੰਦਾ ਹੈ ਤੇ ਤੁਹਾਡਾ ਕਿੰਨਾ ਕੁ ਕੋਈ ਸਤਿਕਾਰ ਕਰ ਰਿਹਾ, ਇਹ ਸਾਨੂੰ ਉਹਨਾਂ ਦੀਆਂ ਅੱਖਾਂ 'ਚੋਂ ਵੇਖ ਕੇ ਪਤਾ ਲੱਗ ਜਾਂਦਾ ਹੈ। ਸੋ ਗੱਲ ਕਰ ਰਹੇ ਸੀ ਨਾਨਕੇ ਪਿੰਡ ਦੀ। ਸੋ ਇੱਥੋਂ ਹੀ ਗੱਲਾਂ ਚੱਲਦੀਆਂ ਨੇ ਅੱਗੇ ਅੱਗੇ। ਤਾਂ ਫਿਰ ਕੁਝ ਪਰਿਵਾਰ ਨੇ ਜਿਨ੍ਹਾਂ ਦੇ ਵਿੱਚ ਕੁਝ ਮੈਂਬਰ ਜਾਂ ਅਸੀਂ ਕਹਿ ਸਕਦੇ ਹਾਂ ਵੀ ਉਹਨਾਂ ਕੋਲ ਇੰਨਾ ਜਿਹੜਾ ਪਰੋਖੋਂ ਨਹੀਂ ਹੈਗੀ ਕਿ ਬੱਚਿਆਂ ਨੂੰ ਉਹ ਇੰਨੀ ਐਸ਼ ਹੈ ਜਿਹੜੀ ਉਹ ਕਰਵਾ ਸਕਣ ਨਾਨਕੇ ਘਰ ਦੇ ਵਿੱਚ। ਪਰ ਵੈਸੇ ਤਾਂ ਗੱਲ ਇਹ ਹੈ, ਆਪਣੇ ਕੱਦ ਤੋਂ ਵੱਧ ਕੋਸ਼ਿਸ਼ ਉਹ ਕਰਦੇ ਨੇ ਕਿ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਦੁਲਾਰ ਕਰ ਸਕੀਏ, ਹੈ ਨਾ। ਸੋ ਉੱਥੇ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ ਸਮਝ ਹੈ ਜਿਹੜੀ ਆਉਣੀ ਚਾਹੀਦੀ ਹੈ। ਜੇਕਰ ਉਹਨਾਂ ਕੁੜੀ ਕੋਈ ਤਕੜੇ ਘਰ ਵਿਆਹੀ ਹੋਈ ਆ ਤਾਂ ਉੱਥੇ ਬੱਚੇ ਨੇ ਜਿਹੜੇ ਥੋੜ੍ਹੇ ਜਿਹਾ ਉਹਨਾਂ ਨੂੰ ਜ਼ਿਆਦਾ ਖੁੱਲ੍ਹ ਮਿਲੀ ਹੁੰਦੀ ਹੈ, ਜ਼ਿਆਦਾ ਖਰਚਾ ਮਿਲਦਾ, ਤੇ ਨਾਨਕੇ ਘਰ ਜੇਕਰ ਘੱਟ ਮਿਲਦਾ ਤਾਂ ਫਿਰ ਉਹਨਾਂ ਨੂੰ ਭੰਡੀ ਨਹੀਂ ਕਰਨੀ ਚਾਹੀਦੀ। ਉੱਥੇ ਜਾ ਕੇ ਇਹ ਦੇਖਣਾ ਚਾਹੀਦਾ ਕਿ ਉੱਥੇ ਤੁਹਾਨੂੰ ਚੀਜ਼ਾਂ ਜ਼ਰੂਰ ਮਿਲਦੀਆਂ ਨੇ, ਪਰ ਕੀ ਇੰਨਾ ਪਿਆਰ ਮਿਲਦਾ ਜਿੰਨਾ ਨਾਨੀ ਸਾਨੂੰ ਪਿਆਰ ਕਰਦੀ ਹੈ? ਨਾਨੀ ਵੱਧ ਤੋਂ ਵੱਧ ਕੋਸ਼ਿਸ਼ ਕਰਦੀ ਹੈ ਆਪਣੇ ਹੱਥ ਨਾਲ ਬਣਾ ਕੇ ਚੀਜ਼ਾਂ ਖਵਾਉਣ ਦੀਆਂ, ਤੇ ਉਹਦੇ ਵਿੱਚ ਉਹ ਚੀਜ਼ਾਂ ਸਾਨੂੰ ਕਿਉਂ ਸਵਾਦ ਲੱਗਦੀਆਂ ਨੇ, ਭਾਵੇਂ ਚੁੱਲ੍ਹੇ ਤੇ ਬਣੀਆਂ ਹੋਣ, ਭਾਵੇਂ ਗੈਸ ਤੇ ਬਣੀਆਂ ਹੋਣ, ਗੱਲ ਹੁੰਦੀ ਹੈ ਬਣਾਉਣ ਦੀ। ਮੇਰੇ ਨਾਨੀ ਜਿਹੜੇ ਉਹ ਕਹਿੰਦੇ ਹੁੰਦੇ ਸੀ, ਜੇਕਰ ਚੀਜ਼ ਅਸੀਂ ਆਪਣੀ ਰੀਝ ਨਾਲ ਬਣਾਵਾਂਗੇ ਨਾ ਤਾਂ ਉਹ ਜ਼ਰੂਰ ਸਵਾਦ ਬਣਦੀ ਹੈ। ਸੋ ਗੱਲ ਇਹ ਹੈ, ਉਹਦੇ ਵਿੱਚ ਨਾਨੀ ਦਾ ਪਿਆਰ ਹੁੰਦਾ ਹੈ, ਹੈ ਨਾ। ਸੋ ਬਹੁਤ ਸਾਰੀਆਂ ਬਚਪਨ ਦੀਆਂ ਯਾਦਾਂ ਨੇ ਜਿਹੜੀਆਂ ਉਹ ਕੁੜੀਆਂ ਦੀਆਂ ਵੀ ਜੁੜੀਆਂ ਹੁੰਦੀਆਂ। ਅੱਗੇ ਬੱਚੇ ਨੇ, ਹੁਣ ਸਾਡੇ ਬੱਚੇ ਹੋ ਗਏ, ਉਹਨਾਂ ਦੀਆਂ ਯਾਦਾਂ ਨੇ। ਬੱਚੇ ਆਉਣਾ ਨਹੀਂ ਚਾਹੁੰਦੇ ਹੈਗੇ ਛੁੱਟੀਆਂ ਕੱਟ ਕੇ ਜਿੱਥੋਂ ਵੀ ਆਉਂਦੇ ਨੇ। ਸੋ ਗੱਲ ਪਿਆਰ ਦੁਲਾਰ ਦੀ ਹੈ ਤੇ ਇੱਕ ਤਾਂਘ ਤੇ ਇੱਕ ਰੀਝ ਹੈ ਜਿਹੜੀ ਉੱਥੇ ਜਾਣ ਦੀ, ਮਿਲਣ ਦੀ, ਮੈਂ ਤਾਂ ਕਹਿੰਦੀ ਹਾਂ ਉਹ ਹਮੇਸ਼ਾ ਬਣੀ ਰਹੇ। ਇਹ ਨਹੀਂ ਹੈ ਕਿ ਅਸੀਂ ਆਪਣਾ ਕੰਮਕਾਰ ਛੱਡ ਕੇ ਉੱਥੇ ਜਾਂਦੇ ਰਹੀਏ, ਨਹੀਂ, ਜਦੋਂ ਤੁਹਾਨੂੰ ਸਮਾਂ ਮਿਲਦਾ, ਪਰ ਗੱਲ ਹੈ ਵੀ ਦਿਲੋਂ ਪਿਆਰ ਹੈ ਜਿਹੜਾ ਉਹ ਹੋਣਾ ਚਾਹੀਦਾ। ਭਾਵੇਂ ਤੁਸੀਂ ਘੰਟਾ, 2 ਘੰਟਾ ਜਾਂ ਫਿਰ ਇਸ ਤੋਂ ਵੱਧ ਸਮਾਂ ਜਿਹੜਾ ਉੱਥੇ ਰਹਿ ਕੇ ਆਉਂਦੇ ਹੋ। ਸੋ ਗੱਲਾਂ ਜਿਹੜੀਆਂ ਪਹਿਲਾਂ ਵੀ ਤੁਹਾਡੇ ਨਾਲ ਕੁਝ ਸਾਂਝੀਆਂ ਕੀਤੀਆਂ ਨੇ, ਉਮੀਦ ਕਰਦੀ ਹਾਂ ਕਿ ਤੁਸੀਂ ਇਸ ਪ੍ਰੋਗਰਾਮ ਦੇ ਨਾਲ ਵੱਧ ਤੋਂ ਵੱਧ ਜੁੜੋਗੇ ਤੇ ਸਾਨੂੰ ਇਹ ਸੁਨੇਹੇ ਜਿਹੜੇ ਲਿਖ ਕੇ ਸਾਡੇ ਨਾਲ ਰਾਬਤਾ ਕਾਇਮ ਕਰੋਗੇ ਕਿ ਅਗਲੀ Series ਦੇ ਵਿੱਚ ਤੁਸੀਂ ਕੀ ਚਾਹੁੰਦੇ ਹੋ, ਕਿ ਕਿਹੜੀਆਂ ਗੱਲਾਂ ਕਰੀਏ ਤੁਹਾਡੇ ਬਾਬਤ ਅਸੀਂ। ਤੇ ਗੱਲਾਂ ਕਿਉਂਕਿ ਅਸੀਂ ਕੁੜੀਆਂ ਦੀਆਂ ਹੀ ਕਰ ਰਹੇ ਹਾਂ, ਉਹਨਾਂ ਦੇ ਨਾਲ ਹੀ ਅਸੀਂ ਦੇਖਦੇ ਹਾਂ ਸਮਾਜ ਜਿਹੜਾ ਉਹਦਾ ਬਹੁਤ ਵੱਡਾ ਹਿੱਸਾ ਨੇ, ਤੇ ਪੰਜਾਬੀ ਸੱਭਿਆਚਾਰ ਦੇ ਵਿੱਚ ਤਾਂ ਬਹੁਤ ਸਾਰੇ ਚਾਅ ਮਲਾਰ ਨੇ ਜਿਹੜੇ ਉਹ ਕੁੜੀਆਂ ਦੇ ਕੀਤੇ ਜਾਂਦੇ ਨੇ। ਪਹਿਲੇ ਸਮੇਂ ਦੇ ਵਿੱਚ ਕੁੜੀਆਂ ਨੇ ਜਿਹੜੀਆਂ ਉਹਨਾਂ ਨੂੰ ਚੰਗਾ ਵੀ ਨਹੀਂ ਸਮਝਿਆ ਜਾਂਦਾ ਸੀ, ਕਿਉਂਕਿ ਜੇ ਜ਼ਿਆਦਾ ਕੁੜੀਆਂ ਹੋ ਗਈਆਂ ਤਾਂ ਵਿਆਹ ਕਰਨਾ ਔਖਾ ਹੋ ਜਾਂਦਾ ਸੀ। ਉਹ ਇਸ ਕਰਕੇ ਸੀ ਕਿਉਂਕਿ ਜਿਹੜੀ ਦਾਜ ਪ੍ਰਥਾ ਹੈ ਉਹਦੇ ਨਾਲ ਬੋਝ ਹੈ ਜਿਹੜਾ ਉਹ ਲੱਗਦਾ, ਜੇ ਕਿਤੇ ਜ਼ਿਆਦਾ ਅਸੀਂ ਖਰਚਾ ਨਹੀਂ ਕਰਦੇ ਤਾਂ ਕੁੜੀਆਂ ਨੂੰ ਚੰਗੇ ਘਰ ਨਹੀਂ ਮਿਲਦੇ ਜਾਂ ਅਗਲਿਆਂ ਦੀ ਸੋਚ ਕਿੱਦਾਂ। ਪਰ ਹੁਣ ਸਮਾਂ ਥੋੜ੍ਹਾ ਬਦਲ ਗਿਆ, ਇਸ ਤਰ੍ਹਾਂ ਦੀਆਂ ਕੋਈ ਗੱਲਾਂ ਨਹੀਂ। ਹੁਣ ਕੁੜੀਆਂ ਨੇ ਜਿਹੜੀਆਂ ਬਹੁਤ ਪੜ੍ਹ ਲਿਖ ਵੀ ਗਈਆਂ ਤੇ ਸਮਝਦਾਰ ਵੀ ਹੋ ਗਈਆਂ, ਤੇ ਅਗਲੇਰੇ ਨੇ ਜਿਹੜੇ ਉਹ ਵੀ ਸਮਝਦਾਰ ਹੋ ਗਏ ਨੇ। ਭਾਵੇਂ ਕਹਿੰਦੇ ਨਹੀਂ ਹੁੰਦੇ ਜਿਹੜੀ ਬਿਮਾਰੀ ਬਹੁਤ ਦੇਰ ਤੋਂ ਫੈਲੀ ਹੋਏ ਉਹਨੂੰ ਸਮਾਂ ਲੱਗਦਾ ਨਿਕਲਣ ਨੂੰ। ਸੋ ਗੱਲ ਇਹ ਹੈ ਤੇ ਤੁਸੀਂ ਕਮੈਂਟ ਕਰਕੇ ਪ੍ਰੋਗਰਾਮ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਕਿਹੜਾ ਜਿਹੜਾ ਪ੍ਰੋਗਰਾਮ ਹੈ ਅਗਲਾ ਚਾਹੁੰਦੇ ਹੋ, ਤੇ ਨਾਲੋਂ ਨਾਲ Official Rajwinder Rattol channel ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਅਗਲੇਰੀ ਜਿਹੜੀ ਯੋਜਨਾ ਉਹ ਤੁਹਾਨੂੰ ਜ਼ਰੂਰ ਦੱਸਾਂਗੇ। ਅਸੀਂ ਕੀ ਦੱਸਾਂਗੇ, ਤੁਸੀਂ ਸਾਨੂੰ ਦੱਸੋਗੇ ਕਿ ਅਗਲੇਰਾ ਪ੍ਰੋਗਰਾਮ ਹੈ ਜਿਹੜਾ ਉਹ ਤੁਸੀਂ ਕੀ ਚਾਹੁੰਦੇ ਹੋ। ਸੋ ਉਮੀਦ ਕਰਦੇ ਹਾਂ ਸਾਰੇ ਬੱਚੇ, ਸਾਰੀਆਂ ਭੈਣਾਂ ਤੇ ਉਹਨਾਂ ਦੀਆਂ ਨਾਨੀਆਂ ਤੰਦਰੁਸਤ ਰਹਿਣ, ਤਾਂ ਕਿ ਬੱਚੇ ਨੇ ਜਿਹੜੇ ਉਹ ਇਦਾਂ ਹੀ ਚਾਅ ਮਲਾਰ ਆਪਣੇ ਨਾਨਕੇ ਘਰ ਦਾ ਕਰਦੇ ਰਹਿਣ। ਸੋ ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਹੁੰਦੀਆਂ ਨੇ, ਮੈਂ ਚੱਲਦੇ ਚੱਲਦੇ ਮੈਨੂੰ ਗੱਲ ਯਾਦ ਆ ਗਈ, ਅੱਜ ਕੱਲ੍ਹ ਤਾਂ ਇੱਕ ਭੈਣ ਹੈ ਜਾਂ ਫਿਰ ਹੁਣ ਅੱਗੇ ਅਸੀਂ ਦੇਖਦੇ ਹਾਂ ਭੈਣ ਭਰਾ ਹੀ ਬਹੁਤ ਘੱਟ ਗਏ, ਪਰ ਪਹਿਲੇ ਸਮਿਆਂ ਦੇ ਵਿੱਚ ਚਾਰ ਚਾਰ ਭੈਣਾਂ ਜਿਹੜੀਆਂ ਉਹ ਵੀ ਇਕੱਠੀਆਂ ਹੋ ਜਾਣੀਆਂ, ਬਹੁਤ ਸਾਰੇ ਜਿਹੜੇ ਬੱਚੇ ਹੈ ਇਕੱਠੇ ਹੋ ਜਾਣੇ, ਤੇ ਉਹ ਜੂਨ ਦਾ ਮਹੀਨਾ ਜਿਹੜਾ ਉਹ ਖਰਚਾ ਉਹਨਾਂ ਦਾ ਵੱਧ ਜਾਂਦਾ, ਸਗੋਂ ਘਟਦਾ ਨਹੀਂ, ਕਿਉਂਕਿ ਕੁੜੀਆਂ ਨੂੰ ਵੀ ਕੱਪੜਾ ਲੀੜਾ ਦੇਣਾ, ਉਹਨਾਂ ਦੇ ਬੱਚਿਆਂ ਨੂੰ ਵੀ ਦੇਣਾ ਤੇ ਆਪਣੇ ਜਵਾਈਆਂ ਨੂੰ ਵੀ ਦੇਣਾ, ਤੇ ਨਾਲ ਜਿਹੜਾ ਉਹਨਾਂ ਨੇ ਇੱਥੇ ਰਹਿ ਕੇ ਵੀ ਆਣਾ। ਪਰ ਦੇਖੋ, ਗੱਲਾਂ ਇਹ ਨੇ ਕਿ ਜਿਹੜੀ ਉਹ ਗੱਲਾਂ ਗਿਣਤੀਆਂ ਦੇ ਵਿੱਚ ਨਹੀਂ ਸੀ ਆਉਂਦੀਆਂ, ਗਿਣਤੀਆਂ ਮਿਣਤੀਆਂ ਨਹੀਂ ਸੀ ਕੀਤੀਆਂ ਜਾਂਦੀਆਂ ਕਿ ਸਾਡਾ ਇਸ ਮਹੀਨੇ ਕਿੰਨਾ ਖਰਚ ਹੋ ਗਿਆ। ਇਹ ਫਰਕ ਹੁੰਦਾ ਕਿਉਂਕਿ ਜਿਨ੍ਹਾਂ ਦੇ ਘਰ ਧੀ ਹੁੰਦੀ ਹੈ, ਉਹਨਾਂ ਦੇ ਦਿਲ ਵੀ ਬਹੁਤ ਵੱਡੇ ਹੁੰਦੇ ਨੇ। ਉਹ ਧੀ ਨੂੰ ਤੇ ਧੀ ਦੇ ਪਰਿਵਾਰ ਨੂੰ ਖਿਲਾਉਣ ਦੀ ਜੁਰਤ ਹੈ ਜਿਹੜੀ ਉਹ ਰੱਖਦੇ ਨੇ। ਉਹਨਾਂ ਦਾ ਜਿਗਰਾ ਜਿਹੜਾ ਉਹ ਪ੍ਰਮਾਤਮਾ ਨੇ ਇੰਨਾ ਵੱਡਾ ਦਿੱਤਾ ਹੁੰਦਾ ਹੈ। ਸੋ ਸਾਰੇ ਮੈਂ ਉਮੀਦ ਕਰਦੀ ਹਾਂ ਆਪਣੇ ਆਪਣੇ ਨਾਨਕੇ ਘਰ ਜਾ ਆਏ ਹੋਣਗੇ, ਜਾਂ ਹਜੇ ਵੀ ਬਹੁਤ ਸਾਰੀਆਂ ਛੁੱਟੀਆਂ ਪਈਆਂ ਨੇ, ਜਾ ਆਉਣਗੇ। ਕੁੜੀਆਂ ਵੀ ਆਪਣੇ ਚਾਅ ਪੂਰੇ ਕਰ ਆਉਣਗੀਆਂ ਤੇ ਬੱਚੇ ਵੀ ਤੇ ਨਾਨੀਆਂ ਵੀ। ਸੋ ਇਹ ਪਿਆਰ ਹੈ ਜਿਹੜਾ ਨਾਨੇ ਦੋਹਤੇ ਦੋਹਤੀਆਂ ਦਾ ਆਪਸ ਦੇ ਵਿੱਚ ਇਸ ਤਰ੍ਹਾਂ ਹੀ ਬਣਿਆ ਰਹੇ। ਸੋ ਇਹ ਮੌਸਮ ਹੈ, ਅਸੀਂ ਕਹਿ ਸਕਦੇ ਹਾਂ ਇਹ ਮੌਸਮ ਹੈ ਉਹਨਾਂ ਨੂੰ ਮਿਲਣ ਦਾ, ਉਹਨਾਂ ਦਾ ਆਪਸੀ ਪਿਆਰ ਵਧਾਉਣ ਦਾ, ਕਿਉਂਕਿ ਪੂਰਾ ਸਾਲ ਹੈ ਜਿਹੜਾ ਉਹ ਬੱਚੇ ਨਹੀਂ ਨਿਕਲ ਪਾਉਂਦੇ, ਜਾਂ ਫਿਰ ਅੱਗੇ ਜਾ ਕੇ ਸਰਦੀਆਂ ਦੀਆਂ ਛੁੱਟੀਆਂ ਹੁੰਦੀਆਂ ਨੇ, ਪਰ ਉਹ ਵੀ ਘੱਟ ਹੁੰਦੀਆਂ ਨੇ, ਕਿਉਂਕਿ ਗਰਮੀਆਂ ਦੀਆਂ ਛੁੱਟੀਆਂ ਜ਼ਿਆਦਾ ਹੁੰਦੀਆਂ ਨੇ। ਤੇ ਗਰਮੀ ਇੰਨੀ ਹੋਣ ਦੇ ਬਾਵਜੂਦ ਵੀ ਕੁੜੀਆਂ ਨੂੰ ਠੰਡਕ ਮਿਲਦੀ ਹੈ ਆਪਣੇ ਘਰ ਜਾ ਕੇ, ਆਪਣੇ ਪੇਕੇ ਘਰ ਦਾ ਜਿਹੜਾ ਸੁੱਖ ਹੈ ਉਹ ਇਸ ਤਰ੍ਹਾਂ ਹੁੰਦਾ ਹੈ। ਸੋ ਮੈਂ ਤਾਂ ਇਹੀ ਕਹੂੰਗੀ ਕਿ ਸਾਰੀਆਂ ਕੁੜੀਆਂ ਜਿਹੜੀਆਂ ਉਹਨਾਂ ਨੂੰ ਹਮੇਸ਼ਾ ਠੰਡੀਆਂ ਹਵਾਵਾਂ ਜਿਹੜੀਆਂ ਆਪਣੇ ਪੇਕਿਆਂ ਘਰ ਤੋਂ ਆਉਂਦੀਆਂ ਰਹਿਣ, ਇਸੇ ਤਰ੍ਹਾਂ ਖੁਸ਼ ਰਹਿਣ ਤੇ ਬੱਚੇ ਵੀ। ਸਤਿ ਸ਼੍ਰੀ ਅਕਾਲ।